ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ 'ਚ ਖੁਸ਼ ਹੋਵੋਗੇ। ਤੇ ਟਾਈਮ ਹੋ ਚੁੱਕਿਆ ਜੀ ਸਵਾ ਛੇ ਦਾ ਤੇ ਆਪਾਂ ਖੜੇ ਹਾਂ ਇਸ ਵਕਤ ਆਪਣੇ ਅੱਡੇ ਤੇ ਕਿਚਨ 'ਚ, ਤੇ ਸਬਜ਼ੀ ਅੱਜ ਬਣ ਰਹੀ ਹੈ ਕਾਲੇ ਛੋਲਿਆਂ ਦੀ। ਮੀਨਸ ਇਹ ਹੈਗਾ ਆ ਵੈਡਨਸਡੇ ਈਵਨਿੰਗ ਤੋਂ ਹੀ ਮੈਂ ਵਲੌਗ ਸਟਾਰਟ ਕਰ ਰਹੀ ਹਾਂ। ਅੱਜ ਫੇਰ ਇੰਨੀ ਗਰਮੀ ਲੱਗ ਰਹੀ ਹੈ, ਜਦੋਂ ਮੀਂਹ ਪੈ ਰਿਹਾ ਸੀ ਉਦੋਂ ਇੰਨਾ ਸੋਹਣਾ ਲੱਗ ਰਿਹਾ ਸੀਗਾ, ਪਰ ਹੁਣ ਮੀਂਹ ਤੋਂ ਬਾਅਦ ਫੇਰ ਇੰਨੀ ਗਰਮੀ ਲੱਗ ਰਹੀ ਹੈ। ਤੇ ਇੱਧਰ ਬਸ ਮੈਂ ਸਬਜ਼ੀ ਨੂੰ ਤੜਕਾ ਲਾ ਰਹੀ ਹਾਂ, ਨਾਲ ਆਟਾ ਉਟਾ ਗੁੰਨ ਕੇ ਰੱਖਦੇ ਹਾਂ। ਉਸ ਤੋਂ ਬਾਅਦ ਫਤਿਹ ਅਜੇ ਸੋ ਰਿਹਾ ਹੈ, ਜਦੋਂ ਸੋ ਕੇ ਉੱਠੇਗਾ ਫਿਰ ਉਹਦੇ ਸੌਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਖਤਮ ਕਰਨਾ ਤਾਂ ਕਿ ਉਹਨੂੰ ਮੈਂ ਉਸ ਤੋਂ ਬਾਅਦ ਹੋਮਵਰਕ ਕਰਵਾ ਸਕਾਂ। ਤੇ ਅਮਨ ਹੁਰੀ ਗਏ ਹੋਏ ਨੇ ਮਾਰਕੀਟ, ਐਜ਼ ਯੂਜੂਅਲ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਇਸ ਟਾਈਮ ਮਾਰਕੀਟ ਹੁੰਦੇ ਨੇ ਉਹ। ਇੱਧਰ ਵੀਡੀਓ ਸ਼ੂਟ ਹੋਣ ਲੱਗੀ ਹੈ।
ਜੀ।
ਸੈਟਅਪ ਦੇਖੋ ਆਪਣਾ ਪੂਰਾ ਘੈਂਟ ਲਾਇਆ ਹੋਇਆ, ਗ੍ਰੀਨ
ਪਾਪਾ,
ਸੈਟਅਪ ਤਾਂ ਹਜੇ ਲਾਇਆ ਨਹੀਂ, ਜਦੋਂ ਲਾਇਆ
ਮਹਿੰਦੀ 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 ਸੂਟ ਤੇ ਨਾਲ ਗ੍ਰੀਨਰੀ ਗ੍ਰੀਨਰੀ ਦੇਖੋ, ਵਾਹ।
ਕਿੱਦਾਂ
ਸੂਟ ਦੇਖੋ ਜੀ, ਸਪੈਸ਼ਲ ਮਹਿੰਦੀ ਫੰਕਸ਼ਨ ਵਾਸਤੇ ਤਿਆਰ ਕਰਾਏ, ਨਾਲ ਫਲਾਵਰ ਵੀ ਲਾ ਤੇ ਕਹਿੰਦੇ ਕਿੰਨਾ ਸੋਹਣਾ ਹੈ ਨਾ।
ਦੇਖਿਓ, ਨਾਲ ਬੂਟਾ ਵੀ ਲਾਤਾ, ਨਾਲ ਮੈਂ ਫਲਾਰ ਵੀ ਲਾਤਾ। ਰਾਤ ਨੂੰ ਖੜੀ ਗੋਸ਼ਟ ਲੱਗਦੀ ਹੈ, ਰਾਤ ਨੂੰ ਖੜੀ ਇੱਥੇ ਗੋਸ਼ਟ ਲੱਗਦੀ ਹੈ।
ਹਾਂਜੀ,
ਇਹਨਾਂ ਨਾਲ ਵੀ ਗੋਸ਼ਟ
ਫਤਿਹ ਨਾ ਡੰਮੀ ਨੂੰ ਕਹਿ ਰਿਹਾ ਵੀ ਨਾਲ ਨਾ ਖੜੀ ਵੀ ਗੋਸਟ ਲੱਗਦੀ ਹੈ ਕਹਿੰਦਾ ਇਹ। ਤੇ ਅੱਜ ਡੰਮੀ ਦਾ ਵਿਚਾਰੀ ਦਾ ਨੈਕਲਸ ਲਾ ਕੇ ਰੱਖ ਦਿੱਤਾ ਹੀਰਿਆਂ ਵਾਲਾ।
ਐਨੇ।
ਉਧਰ ਉਹ ਅਮਨ ਬਾਹਰ ਸੈਟਅਪ ਵੀ ਬੜਾ ਸੋਹਣਾ ਲਾਇਆ ਭਾਜੀ ਨੇ।
ਹੂੰ।
ਹੋਰ ਕਿੱਧਰ ਕਿਉਂ ਤੈਨੂੰ ਕੀ ਆਦਤ ਪਈ ਹੋਈ ਕਮਰੇ ਚੇਂਜ ਕਰਨ ਦੀ?
ਅੰਮਾ ਜੀ, ਇੱਧਰ ਨਾ ਸਾਡੀ ਮੰਜੇ ਤੇ, ਇੱਧਰ ਮੰਜੇ ਤੇ। ਮੈਂ ਬੈੱਡ ਤੇ ਬਹਿ ਜਾਊ, ਤੁਸੀਂ ਮੰਜੇ ਤੇ ਬਹਿ ਜਾਓ।
ਇਹ ਕਿੰਨਾ ਸੋਹਣਾ ਸੂਟ ਬਣਿਆ।
ਐਮਾ ਅੱਜ ਤਾਂ ਮੈਂ ਉਰੇ ਸੌਂਗਾ।
ਸੂਟ ਹਾਂ, ਇਹ ਸੂਟ ਕਿਸੇ ਸਿਸਟਰ ਦਾ ਹੈ ਕਿਵੇਂ?
ਹੈ ਨਾ।
ਇਹ ਸਿਸਟਰ ਦੀ ਮੰਮਾ ਦਾ।
ਹਾਂ, ਸੂਟ ਬਾਹਲਾ ਘੈਂਟ ਬਣਿਆ ਨਾ।
ਵਰਕ ਦੇ ਕਿੰਨਾ ਸੋਹਣਾ ਬਣਿਆ ਹੋਇਆ। ਪਨੀਤ ਬੁਟੀਕ ਵਾਲਾ ਸੂਟ ਵਰਕ ਵੀ, ਫੈਬਰਿਕ ਵੀ, ਹਰੇਕ ਚੀਜ਼।
ਆਪਣਾ ਵਰਕ ਹੀ ਤਾਂ ਸਪੈਸ਼ਲ ਹੈ,
ਸੈਮੀ ਕਰੇਪ ਕੋਈ ਇਦਾਂ ਦੇ ਨਹੀਂ ਦਿੰਦਾ ਹੈਗਾ ਜਿਹੜੀ ਸੈਮੀ ਕਰੇਪ ਆਪਾਂ ਲਾ ਰਹੇ ਆ ਕੱਪੜੇ ਤੇ ਦੇਖ।
ਜਾਨ ਪਾ ਦਿੰਦਾ। ਬਿਲਕੁਲ ਇਹ ਤਾਂ ਹੈਗੀ ਆ।
ਹੋਰ
ਪਤਾ ਕੀ ਹੁੰਦਾ, ਅਗਲੇ ਨੇ ਪੈਸਾ ਵੀ ਲਾਣਾ ਤੇ ਜੇ ਉਹਨਾਂ ਨੂੰ ਕੁਆਲਿਟੀ ਨਾ ਮਿਲੀ ਫਿਰ ਫਾਇਦਾ ਕੀ ਹੋਇਆ ਲਾਉਣ ਦਾ।
ਉਹੀ ਤਾਂ ਗੱਲ ਹੈ।
ਤੇ ਆਪਾਂ ਨੂੰ ਤਾਂ ਫਿਰ ਐ ਹੁੰਦਾ ਕਿ ਆਪਾਂ ਬੈਸਟ ਭੇਜੀਏ।
ਅੰਮਾ,
ਵਰਕ ਦੇਖ ਲਈ ਕਿੰਨਾ ਪਿਆਰਾ ਹੋਇਆ ਹੋਇਆ।
ਅੰਮਾ,
ਪੂਰਾ ਰੀਝ ਦੇ ਨਾਲ ਕੀਤਾ। ਤੇ ਆਹ ਵਾਲਾ ਆਹ ਆਪਣਾ ਸੂਟ ਪਤਾ ਨਹੀਂ ਕਿੰਨੀ ਸੈਂਪਲ ਬਣ ਕੇ ਚਲੇ ਗਏ ਨਾ।
ਕਿੰਨੇ ਬਣ ਗਏ ਇਹਦੇ ਨਾਲ ਤਾਂ ਬਹੁਤ ਸੂਟ ਬਣ ਗਏ। ਆਏ ਕਿੰਨਾ ਹੀ ਹੈ।
ਪਤਾ ਇੱਕ ਮਿੰਟ ਬੇਟੇ, ਹਾਂ ਤੇ ਅੱਜ ਹੀ ਫੁਲਕਾਰੀਆਂ ਦੀ ਗੱਲ ਹੋ ਰਹੀ ਸੀ, ਆਪਾਂ ਮੰਗਵਾਈਆਂ ਨਹੀਂ ਸੀ ਐਗਜ਼ੀਬਿਸ਼ਨ ਵਾਸਤੇ ਸਟੂਡੈਂਟਸ ਤੋਂ, ਵੀ ਏਡੇ ਏਡੇ ਭਾਰੇ ਬਾਗ ਦੇ ਅੱਗੇ ਮੈਡਮਾਂ ਗੱਲ ਕਰਨ ਦੇ, ਕਹਿੰਦੇ ਹੁਣ ਅੱਜ ਕੱਲ੍ਹ ਦੇ ਬਾਗ ਬੂਗ ਬਹੁਤ ਉਹ ਪਹਿਲਾਂ ਤਾਂ ਹੱਥਾਂ ਦੇ ਬਣਾਉਂਦੇ ਸੀ ਤੇ ਹੁਣ ਤਾਂ ਐਕਸਪੈਂਸਿਵ ਵੀ ਬਹੁਤ ਮਿਲਣ ਲੱਗ ਗਏ।
ਹੂੰ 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 ਹੁਣ ਕਿੱਥੇ ਹੁੰਦੇ ਐਕਸਪੈਂਸਿਵ। ਪਤਾ ਵਰਕ ਕਿ ਉਹਨਾਂ ਦਾ ਜਿਹੜਾ ਹੱਥ ਨਾਲ ਬਣਾਉਂਦੇ ਕਿੰਨਾ ਟਾਈਮ ਲੱਗਦਾ ਹੈ।
ਹੋਰ ਹੋਰ ਵਰਕ ਦੀ ਸਾਰੀ ਮਿਹਨਤ ਹੁੰਦੀ ਹੈ।
ਸੋਤਾ ਹੈ। ਨਹੀਂ ਨਹੀਂ, ਕੋਈ ਨਾ ਸੁਣਦੇ।
ਆਹ ਤਾਂ ਉਹੀ ਹੈ ਨਾ ਜਿਹੜਾ ਆਪਣੇ ਗੁਰਦਾਸਪੁਰ ਮੈਮ ਨੇ ਮੰਗਵਾਇਆ ਸੀ।
ਹੂੰ ਇਹ ਤਾਂ ਬਹੁਤ ਸੂਟ ਬਣ ਗਏ ਇਹਦੇ ਨਾਲ ਤਾਂ ਆਪਣੇ।
ਹੂੰ, ਇਹਦੀ ਡਿਜ਼ਾਈਨਿੰਗ ਤੇ ਕੰਬੀਨੇਸ਼ਨ ਹੀ ਬੜਾ ਸੋਹਣਾ ਸੀਗਾ ਨਾਲ ਮਹਿਰੂਨ ਦਾ।
ਹੂੰ
ਸ਼ੈਲੀ ਦੀਦੀ ਵੀ ਕਹਿ ਰਹੇ ਸੀ, ਭੇਜਤੇ ਸੈਂਪਲ ਸ਼ੈਲੀ ਦੀਦੀ ਨੇ ਤੈਨੂੰ?
ਹੂੰ ਨਹੀਂ, ਹਾਂ ਸੈਂਪਲ ਤਾਂ ਆ ਗਏ ਉਹਨਾਂ ਦੇ।
ਕਹਿ ਰਹੇ, ਕਹਿੰਦੇ ਅਮਨ ਕਹਿ ਰਹੀ ਸੀ ਆਪਣੀ ਸੇਮ ਹੀ ਚੋਇਸ ਹੈ।
ਹੋਰ ਜਿਹੜਾ ਦੀਦੀ ਨੇ ਮੈਨੂੰ ਭੇਜੇ ਉਹੀ ਮੈਂ ਆਪਣੇ ਫੋਨ 'ਚ ਰੱਖੀ ਬੈਠੀ।
ਆਹ ਦੁਪੱਟਾ ਇਹਦੇ ਨਾਲ ਹੈ।
ਹਾਂ ਹਾਂ
ਹਾਂ ਦੇਖੋ ਜੀ, ਇਹ ਕੰਬੀਨੇਸ਼ਨ ਤਾਂ ਮੈਨੂੰ ਵੀ ਬੜਾ ਸੋਹਣਾ ਲੱਗਿਆ ਸੀ। ਜਦੋਂ ਮੈਂ ਜਾਵਾਂਗੀ ਨਾ, ਮੈਂ ਵੀ ਕਿਹੋ ਜਿਹਾ ਸੂਟ ਬਣਾ ਕੇ ਲੈ ਕੇ ਜਾਣਾ।
ਉਹ ਸਾਡੇ ਚਲੇ।
ਤੇ ਆਹ ਫੁਲਕਾਰੀ
ਫੁਲਕਾਰੀ ਨਾਲ ਜਾਣੀ ਸੂਟ ਦੇ।
ਆਹ ਵਾਲੇ ਸੂਟ ਦੇ ਨਾਲ ਕਿਵੇਂ, ਇਹ ਵੀ ਬਾਹਰ ਹੀ ਜਾਣਾ?
ਹੂੰ, ਇਹਨਾਂ ਸਾਰੇ ਸੂਟਾਂ ਨਾਲ ਬਾਹਰੇ ਜਾਣੇ ਸਾਰੇ ਹੋ ਰਹੇ ਲੋਕਲ ਤੱਕ।
ਵਿਆਹ ਹੀ ਲੱਗਦਾ ਮੈਨੂੰ ਇਹਨਾਂ ਦਾ ਵੀ, ਹਨਾ।
ਹੂੰ।
ਲੱਪਰ ਆਹ ਆਪਣਾ ਆਹੀ ਸੂਟ ਹੈ ਜਿਹੜਾ ਅਮਨ ਮਹਿੰਦੀ ਵਾਸਤੇ ਤਿਆਰ ਕੀਤਾ, ਜਿਹੜਾ ਤੂੰ ਕੱਲ ਕਹਿ ਰਹੀ ਸੀ।
ਸਿੱਧੇ ਕਹਿੰਦਾ ਮੁੰਡਾ ਜਿਹਾ ਮੈਂ ਬਸ ਹੁਣ ਤਾਂ ਪੈਂਦਾ ਮੈਨੂੰ।
ਤੁਸੀਂ ਦੋਨੇ ਲੜੀ ਜਾਓ, ਹਨਾ ਅਮਨ?
ਆਇਆ ਕੇ ਮਾਰਿਆ ਵਾ?
ਇਹ ਲੱਤ ਮਾਰ ਕੇ ਗਿਆ ਮੇਰੇ ਸਿਰ 'ਚ ਇਹ।
ਆ ਇਹਨੇ ਸੁੱਟਿਆ ਪਤਾ ਨਹੀਂ ਕੀ। ਮੈਂ ਕਿਹਾ ਉਹੀ ਸੂਟ ਜਿਹੜਾ ਤੂੰ ਕੱਲ ਕਹਿ ਰਹੀ ਸੀ ਮਹਿੰਦੀ ਫੰਕਸ਼ਨ ਵਾਸਤੇ ਤਿਆਰ ਕਰਾਇਆ
ਨਹੀਂ, ਇਹ ਹੋਰ ਹੈ।
ਹੁਣ ਥੋੜੇ ਕਟਿੰਗ ਕਰਕੇ ਨਾ, ਇਹਦੇ ਵਿੱਚ ਨਾ ਧਾਗੇ ਨਿਕਲਦੇ, ਉਹਨੂੰ ਕਟਿੰਗ ਕਰ ਦੇਣਾ।
ਹੈ।
ਕੋਈ ਨਾ ਕਰ ਦਿੰਦੇ।
ਉਹ ਤਾਂ ਕਰ ਦੇਣਗੇ, ਕੋਈ ਗੱਲ ਨਹੀਂ। ਇਹ ਵੀ ਕੱਪੜਾ ਡਾਈ ਕਰਵਾਇਆ ਸੀ ਲੈ ਕੇ,
ਹੂੰ।
ਬਹੁਤ ਸੋਹਣਾ ਬਣਿਆ ਹੋਇਆ। ਐਵੇਂ ਦਾ ਮਹਿੰਦੀ ਹੋਊਗਾ ਜਿਹੜਾ ਤੂੰ ਕੱਲ ਕਹਿ ਰਹੀ ਸੀ।
ਹੂੰ, ਐਵੇਂ ਦਾ ਹੀ ਹੈ। ਕੀ ਕਰਾਂ, ਬੋਲਣਾ ਇਹਦੇ?
ਆ ਦਿਖਾਓ ਪਾਪਾ, ਦੇਖੋ ਫਲਾਵਰ ਮਿਲਿਆ ਫਤਿਹ ਨੂੰ।
ਆਪਾਂ ਤਾਂ ਚੀਜ਼ ਮਿਲੀ ਇੱਕ।
ਓ ਵਾਓ,
ਓ ਵਾਓ ਫਤਿਹ, ਅੱਜ ਤਾਂ ਤੁਸੀਂ ਬੜੀ ਜ਼ਿੰਮੇਵਾਰੀ ਦਾ ਕੰਮ ਕੀਤਾ ਹੈ।
ਅੱਗੋਂ ਦੇਖੋ।
ਕਬੀਲਦਾਰੀ ਪੈ ਗਈ ਫਤਿਹ ਨਾਲ।
ਹੋਰ ਕਬੀਲਦਾਰੀ ਪੈ ਗਈ ਯਾਰ ਫਤਿਹ ਦੇ ਗਲ ਵੀ। ਫਤਿਹ, ਨਾ ਤੋੜੋ ਬੇਟੇ ਫੁੱਲ, ਨਾ ਤੋੜੋ ਫੁੱਲ। ਫਤਿਹ, ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ ਦੇਖੀ ਚਿੜੀਆਂ ਦੀ। ਧਿਆਨ ਧਿਆਨ ਰੱਖੀ।
ਸਮੈਲ ਤਾਂ ਸੁਣ ਕੇ ਰਹੀ ਹੈ।
ਹੂੰ ਫਤਿਹ, ਐਂ ਬਾਹਰੋਂ ਫੁੱਲ ਤੋੜ ਕੇ ਨਾ ਬੇਟੇ ਉਹਦੀ ਸਮੈਲ ਨਹੀਂ ਸੁੰਘਦੇ ਹੁੰਦੇ, ਠੀਕ ਹੈ? ਓਕੇ। ਤੁਸੀਂ ਜਾ ਕੇ ਸਤਿ ਸ਼੍ਰੀ ਅਕਾਲ ਕਿੱਦਾਂ ਬੁਲਾਈ ਸੀ ਆਂਟੀ ਨੂੰ?
ਠੀਕ ਹੈ ਆਂਟੀ ਜੀ।
ਇੱਧਰ ਮੂੰਹ ਕਰੋ ਸੋਹਣਾ ਜਿਹਾ ਆਪਣਾ।
ਹਾਂ, ਤੁਸੀਂ ਮੈਨੂੰ ਸੰਗ ਦਵਾ ਦਿਓ, ਮੈਂ ਤੁਹਾਨੂੰ ਪਹਿਲੇ ਵੀ ਦੱਸਤਾ।
ਕੀ ਦਵਾਨਾ ਸੰਗ?
ਹਾਂ, ਤੁਹਾਨੂੰ ਪਹਿਲੇ ਵੀ ਦੱਸਤਾ।
ਕਿਉਂ ਕਹਿੰਦਾ ਸੰਗ ਦਵਾ ਦੋ?
ਪਹਿਲਾਂ ਵੀ ਪਹਿਲਾਂ ਵੀ ਦੱਸਤਾ।
ਪਿੱਲਾ ਵੀ ਦੱਸਤਾ ਸੀਗਾ ਮੈਨੂੰ। ਠੀਕ ਹੈ। ਲਓ ਜੀ, ਸਕੂਲ ਤੋਂ ਆਪਾਂ ਆ ਚੁੱਕੇ ਹਾਂ। ਟਾਈਮ ਹੋ ਗਿਆ ਅੱਜ ਸਵਾ ਚਾਰ ਦਾ, ਕਿਉਂਕਿ ਮੈਂ ਆ ਕੇ ਸੌਂ ਗਈ ਸੀਗੀ ਤੇ ਹੁਣੇ ਹੀ ਜਸਟ ਉੱਠੀ ਹਾਂ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ ਪਾਣੀ। ਅਮਨ ਸਾਰੇ ਸੁੱਤੇ ਪਏ ਸੀਗੇ ਜਦੋਂ ਮੈਂ ਆਈ ਸੀਗੀ, ਤਾਂ ਕਰਕੇ ਫਿਰ ਮੈਂ ਚਾਹ ਵੀ ਬਣਾਈ ਨਹੀਂ ਹੈਗੀ। ਤੇ ਹੁਣ ਆਪਾਂ ਬਣਾਉਂਦੇ ਹਾਂ ਚਾਹ ਪਾਣੀ। ਲੋਕੀ ਸੌਣ ਤੋਂ ਬਾਅਦ ਐਕਟਿਵ ਹੁੰਦੇ ਆ, ਆਪਾਂ ਸੌਣ ਤੋਂ ਬਾਅਦ ਹੋਰ ਨੀਂਦ ਆਉਣ ਲੱਗ ਜਾਂਦੀ ਆ ਵੀ ਹੋਰ ਨੀਂਦ ਆ ਜੇ, ਉੱਠਣਾ ਮੁਸ਼ਕਲ ਹੋ ਜਾਂਦਾ। ਤਾਂ ਹੀ ਮੈਂ ਆ ਕੇ ਸੌਂਦੀ ਨਹੀਂ ਹੈਗੀ। ਹੁਣ ਵੀ ਮੈਂ ਆ ਕੇ ਸੁੱਤੀ, ਮੈਂ ਸੋਚਿਆ ਸੀ ਸਾਢੇ ਕੁ ਤਿੰਨ, ਚਾਰ, ਪੌਣੇ ਚਾਰ ਵਜੇ ਉੱਠ ਜਾਊਂਗੀ, ਸਵਾ ਚਾਰ ਹੋ ਗਏ ਤੇ ਮੇਰੇ ਨਾਲ ਫਤਿਹ ਵੀ ਸੌਂ ਗਿਆ। ਚਲੋ ਇੰਨਾ ਵਧੀਆ। ਬਟ ਫਤਿਹ ਦਾ ਯਾਰ ਪਤਾ ਨਹੀਂ ਕੀ ਹੋਇਆ, ਕੱਲ੍ਹ ਵੀ ਵੈਨ ਖਰਾਬ ਹੋ ਗਈ ਸੀ, ਅੱਜ ਫੇਰ ਵੈਨ ਖਰਾਬ ਹੋ ਗਈ। ਕੱਲ੍ਹ ਤਾਂ ਚਲੇ ਗਏ ਸੀਗੇ, ਅੱਜ ਤਾਂ ਛੁੱਟੀ ਹੋਈ ਹੋ ਗਈ ਫਤਿਹ ਦੀ, ਗਿਆ ਹੀ ਨਹੀਂ ਹੈਗਾ ਉਹ। ਇਨਫੈਕਟ ਆ ਕੇ ਨਾ ਉਹ ਆਉਂਦਿਆਂ ਸਾਰ ਭੱਜਿਆ ਆ। ਮੈਂ ਕਿਹਾ ਮੈਂ ਕਿਹਾ ਫਤਿਹ ਤੂੰ ਅੱਜ ਪਹਿਲਾਂ ਹੀ ਆ ਗਿਆ ਮੇਰੇ ਨਾਲ, ਤੇ ਉਹਦੇ ਡਾਂਟ ਪੈ ਗਈ ਜਦੋਂ ਉਹਨੇ ਕਿਹਾ ਵੀ ਮੈਂ ਸਕੂਲ ਗਿਆ ਹੀ ਨਹੀਂ ਹੈਗਾ ਮੰਮਾ, ਤੇ ਵੀ ਵੈਨ ਖਰਾਬ ਹੋ ਗਈ ਸੀਗੀ। ਵੀ ਮੈਨੂੰ ਇੰਨਾ ਗੁੱਸਾ ਆਇਆ ਨਾ ਤੇ ਉਹਦੇ ਇੰਨੀ ਡਾਂਟ ਪਈ ਕਿ ਤੂੰ ਚੰਗਾ ਭਲਾ ਰੈਡੀ ਹੋਇਆ ਹੋਇਆ ਸਕੂਲ ਕਿਉਂ ਨਹੀਂ ਗਿਆ। ਮੈਂ ਵੀ ਵੈਨ ਜ਼ਿਆਦਾ ਹੀ ਅੱਜ ਲੇਟ ਹੋ ਗਈ ਸੀਗੀ, ਖਰਾਬ ਸੀ ਵੈਨ। ਚਲੋ ਜੀ, ਕੀ ਕਰੀਏ ਹੁਣ, ਪਹਿਲਾਂ ਬਣਾਈਏ ਚਾਹ। ਤੇ ਮਨਦੀਪ ਦੀਦੀ ਕਹਿੰਦੇ ਵੀ ਸਿੰਗਿੰਗ ਵਾਲਾ ਚੈਨਲ ਇੱਕ ਹੋਰ ਖੋਲ ਲਓ।
ਕਹਿੰਦੇ ਸਿੰਗਿੰਗ ਤਾਂ ਤੁਹਾਡੇ ਖੂਨ 'ਚ ਵੱਸਦੀ ਹੈ ਤੇ ਸਿੰਗਿੰਗ ਵਾਲਾ ਚੈਨਲ ਦੀਦੀ, ਆਹ ਚੈਨਲ ਤੇ ਮੈਨੂੰ ਇੰਨਾ ਔਖਾ ਹੋਇਆ ਪਿਆ ਵਲੌਗ ਪਾਣੇ, ਮੈਂ ਸਿੰਗਿੰਗ ਵਾਲਾ ਚੈਨਲ ਕਿੱਥੋਂ ਖੋਲ ਲੂੰਗੀ? ਬਾਕੀ ਕੋਈ ਗੱਲ ਨਹੀਂ, ਇਨ ਫਿਊਚਰ ਅਸੀਂ ਸੋਚ ਸਕਦੇ ਹਾਂ। ਜਦੋਂ ਮੈਂ ਚਲੀ ਗਈ ਚਲੀ ਗਈ ਨਾ, ਹੁਣ ਵੈਸੇ ਮੈਂ ਕਹਿੰਦੀ ਨਹੀਂ ਹੈ ਵੀ ਮੈਂ ਜਾਣਾ ਜਾਣਾ ਜਾਣਾ, ਜਿੰਨੀ ਵਾਰੀ ਕਹਿੰਦੀ ਹਾਂ ਜਾਣਾ ਜਾਣਾ, ਉਨੀ ਵਾਰੀ ਲੇਟ ਹੋ ਜਾਂਦਾ ਕੰਮ। ਇਸ ਵਾਸਤੇ ਨਾ ਹੁਣ ਮੈਂ ਗੱਲ ਹੀ ਨਹੀਂ ਕਰਦੀ ਹੈਗੀ ਬਾਹਰ ਜਾਣ ਦੀ ਵੀ ਮੈਂ ਜਾਣਾ। ਜਦੋਂ ਜਾਵਾਂਗੇ ਦੇਖੀ ਜਾਊਗੀ, ਕੋਈ ਗੱਲ ਨਹੀਂ, ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਹਨਾ ਜਦੋਂ ਆਪਾਂ ਨੇ ਜਾਣਾ ਹੈ, ਤੇ ਉਹ ਉਦੋਂ ਦੀ ਉਦੋਂ ਦੇਖਾਂਗੇ। ਹਾਂ, ਬਟ ਇਨ ਫਿਊਚਰ ਸੋਚਾਂਗੇ ਅਗਰ ਕੁਝ ਕਰ ਪਾਈ ਤਾਂ। ਇਨ ਫਿਊਚਰ ਤਾਂ ਮੈਂ ਬਹੁਤ ਸਾਰੇ ਚੇਂਜਸ ਕਰਨੇ ਆ, ਆਹ ਵਾਲੇ ਚੈਨਲ 'ਚ ਵੀ ਚੇਂਜਸ ਕਰਨੇ ਆ। ਇੱਕ ਚੀਜ਼ ਫੜਨੀ ਹੁੰਦੀ ਹੈ, ਨਾਲ ਸੌ ਡਿੱਗਦੀਆਂ ਨੇ। ਹੋਪ ਸੋ ਸਾਰਾ ਕੁਝ ਵਧੀਆ ਵਧੀਆ ਹੋਵੇ, ਤੇ ਕਿਉਂਕਿ ਹੁਣ ਤੇ ਯਾਰ ਆਲਮੋਸਟ ਨਾ ਤਿੰਨ ਸਾਲ ਹੋਣ ਵਾਲੇ ਆ ਗਏ, ਤੇ ਕਦੀ ਕਦੀ ਹੋ ਜਾਂਦਾ, ਕਦੀ ਕੋਈ ਇਹ ਵੀ ਕਹਿ ਦਿੰਦਾ ਬਾਹਰੇ ਕੁਛ ਨਹੀਂ ਹੈਗਾ ਜੀ, ਐਂ ਆ ਕੁਛ ਨਾ ਹੋਵੇ, ਕੋਈ ਗੱਲ ਨਹੀਂ। ਜਿੱਥੇ ਪਰਮਾਤਮਾ ਨੇ ਦਾਣਾ ਪਾਣੀ ਆਪਾਂ ਲਿਖਿਆ, ਆਪਾਂ ਉੱਥੇ ਜਾਣਾ ਹੀ ਜਾਣਾ ਹਨਾ। ਠੀਕ ਹੈ, ਉਰੇ ਵਧੀਆ ਹੈ, ਪਰ ਕੀ ਕਰੀਏ ਜੀ, ਕਿਉਂਕਿ ਯਾਰ ਬੜਾ ਮੁਸ਼ਕਲ ਲੱਗਦਾ ਨਾ ਇੱਦਾਂ, ਮਤਲਬ ਇੰਨਾ ਟਾਈਮ। ਮੈਂ ਕੱਲ੍ਹ ਗੱਲ ਕਰਦੀ ਪਈ ਸੀਗੀ ਆਪਣੇ ਮਨਜੀਤ ਦੀਦੀ, ਮੈਨੂੰ ਲੱਗਦਾ ਤੁਸੀਂ ਜਾਣਦੇ ਹੋਵੋਗੇ ਸ਼ਾਇਦ, ਮੈਂ ਇੱਕ ਵਾਰੀ ਉਹਨਾਂ ਤੇ ਵੀਡੀਓ ਵੀ ਪਾਈ ਸੀਗੀ ਕਿ ਹਸਬੈਂਡ ਉਹਨਾਂ ਦੇ ਅਮਰੀਕਾ ਨੇ, ਕਾਫੀ ਮੀਨਸ ਸਤਾਰਾਂ ਅਠਾਰਾਂ ਸਾਲ ਵਾਂਗਰਾਂ ਹੋ ਗਏ ਉਹਨਾਂ ਨੂੰ ਹਨਾ, ਵੀ ਉਰੇ ਇਕੱਲੇ ਹੀ ਰਹਿੰਦੇ ਨੇ ਸਾਰੇ, ਉਹਨਾਂ ਦੇ ਬੱਚੇ ਵੀ ਬਾਹਰ ਨੇ, ਤੇ ਕਿੰਨਾ ਮੁਸ਼ਕਲ ਲੱਗਦਾ ਨਾ ਯਾਰ ਰਹਿਣਾ। ਉਦੋਂ ਦੀਦੀ ਸਗੋਂ ਕਰ ਰਹੇ ਸੀ, ਕਹਿੰਦੇ ਗਗਨ ਤੂੰ ਗਾਣਾ ਸੁਣਾ ਰਹੀ ਸੀ ਤੇ ਮੈਂ ਕਹਿੰਦੇ ਰੋਣ ਲੱਗ ਗਈ, ਤੇ ਮੈਨੂੰ ਸੱਚੀ ਬੜਾ ਦੁੱਖ ਜਿਹਾ ਲੱਗਿਆ ਵੀ ਅਗਲੇ ਦੇ ਹਨਾ ਦਿਲ ਕਿੰਨਾ ਦੁਖੀ ਹੋਣਾ ਏ। ਵਾਹਿਗੁਰੂ ਕਰੇ, ਮੈਂ ਤਾਂ ਕਹਿੰਦੀ ਉਹਨਾਂ ਦਾ ਪਰਿਵਾਰ ਜਲਦੀ ਜਲਦੀ ਸਾਰੇ ਇਕੱਠੇ ਰਹਿਣ, ਖੁਸ਼ ਰਹਿਣ। ਯਾਰ ਇੱਕ ਜ਼ਿੰਦਗੀ ਮਿਲਦੀ ਹੈ, ਜੇ ਉਹਦੇ 'ਚ ਵੀ ਆਪਾਂ ਐਡਾ ਅੱਡ ਅੱਡ ਬੈਠੇ ਰਹੇ ਤਾਂ ਮੈਨੂੰ ਐਂ ਲੱਗਦਾ ਵੀ ਕੀ ਫਾਇਦਾ ਯਾਰ ਐਵੇਂ ਦੀ ਜ਼ਿੰਦਗੀ ਦਾ। ਪਰਮਾਤਮਾ ਕਰੇ ਉਹ ਛੇਤੀ ਇਕੱਠੇ ਹੋਣ, ਖੁਸ਼ ਹੋਣ, ਤੇ ਮੈਨੂੰ ਦੱਸਣ ਕਮੈਂਟ ਕਰਕੇ ਵੀ ਹਾਂ ਗਗਨ ਅਸੀਂ ਇਕੱਠੇ ਹੋ ਗਏ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਸੱਚੀ। ਵਾਹਿਗੁਰੂ ਕਰੇ ਮੇਰੀ ਅਰਦਾਸ ਸੁਣ ਲਏ ਪਰਮਾਤਮਾ ਤੇ ਉਹਨਾਂ ਦਾ ਕੰਮ ਵੀ ਜਲਦੀ ਜਲਦੀ ਬਣੇ, ਤੇ ਸਾਡਾ ਵੀ ਬਸ ਹੁਣ ਦੋ ਢਾਈ ਮਹੀਨੇ ਹੋਰ ਰਹਿ ਗਏ ਨੇ, ਤੇ ਉਸ ਤੋਂ ਬਾਅਦ ਤਾਂ ਫਿਰ ਦੇਖਦੇ ਹਾਂ। ਸਾਰੇ ਜਣੇ ਅਰਦਾਸ ਕਰਿਓ ਕਿ ਜਲਦੀ ਜਲਦੀ ਕੰਮ ਬਣੇ ਤੇ ਅਸੀਂ ਜਲਦੀ ਜਲਦੀ ਇਕੱਠੇ ਹੋਈਏ, ਤੁਸੀਂ ਸਾਡੇ ਵਲੌਗ ਦੇਖੋ ਇਕੱਠੇ, ਮੈਨੂੰ ਤੇ ਬਲਵਿੰਦਰ ਨੂੰ। ਤੇ ਲਓ ਜੀ, ਇੱਧਰ ਆਪਣੀ ਚਾਹ ਬਣ ਗਈ। ਚਾਹ 'ਚ ਆਪਾਂ ਦੁੱਧ ਨੂੰ ਪਾ ਦਈਏ, ਚਾਹ 'ਚ ਆਪਾਂ ਪਾਈਏ ਦੁੱਧ। ਚਾਹ ਚੂ ਬਣਾ ਕੇ ਫਤਿਹ ਸਿੰਘ ਨੂੰ ਉਠਾਨੀ ਆ। ਕਿਵੇਂ ਪਰਨੀਤ ਕੌਰ? ਪਰਨੀਤ ਕੌਰ ਕੁੜੀ ਲੱਗ ਪਰਨੀਤ ਨੇ ਮੂੰਹ ਢੱਕ ਲਿਆ। ਤੇ ਜੇ ਇੱਥੇ ਕਿਸੇ ਸਮਾਨ ਦੀ ਕਮੀ ਤੇ ਇੱਥੇ ਲਿਆ ਕੇ ਰੱਖ ਦੋ ਬੈੱਡ ਦੀ ਢੋਹ ਤੇ।
ਹੋਰ ਉਹ ਘੱਟ ਸਮਾਨ।
ਦੇਖੋ ਬਿਲਕੁਲ ਖਾਲੀ ਪਈ ਢੋ, ਇੱਕ ਵੀ ਚੀਜ਼ ਨਹੀਂ ਹੈਗੀ, ਸਾਰੀ ਐਨ ਢੋ ਖਾਲੀ ਪਈ। ਤੇ ਦੂਜਾ ਬੰਦਾ ਜਿਹਦੀ ਵੈਨ ਕਹਿੰਦੇ ਨੌ ਵਜੇ ਆਈ, ਉਹ ਬੰਦਾ ਮੇਰੇ ਤੋਂ ਕੁੱਟ ਖਾ ਕੇ ਸੁੱਤਾ ਆ ਹੁਣ। ਹੁਣ ਉੱਠੂਗਾ, ਮੇਰੇ ਕੋਲੇ ਆਊਗਾ, ਮੈਨੂੰ ਪਿਆਰ ਕਰੂਗਾ, ਮੰਮਾ ਮੈਨੂੰ ਕਿੱਸੀ ਦੇ ਦਿਓ, ਮੈਨੂੰ ਬੁਲਾ ਲਓ, ਫੇਰ ਉਹ ਆਏਗਾ, ਸੌ ਬਹਾਨੇ ਦੱਸੂਗਾ ਮੈਨੂੰ ਐ ਹੋ ਗਿਆ ਸੀਗਾ, ਐ ਹੋ ਗਿਆ ਸੀਗਾ। ਬਟ ਉਹਦੀ ਗਲਤੀ ਨਹੀਂ ਸੀ, ਵੈਨ ਹੀ ਕਹਿੰਦੇ ਨੌ ਵਜੇ ਆਈ ਸੀਗੀ, ਤੇ ਨੌ ਵਜੇ ਆਈ ਤੇ ਫਿਰੀ ਜਾਂਦਾ, ਤਿਆਰ ਹੋ ਕੇ ਛੱਡ ਦੇਣਾ ਸੀ ਉਹਨੂੰ, ਫਿਰੀ ਜਾਂਦਾ।
ਚੱਲ ਅੱਕ ਗਿਆ ਸੀ।
ਨਾ ਫਿਰ ਕੀ ਹੋ ਗਿਆ ਸੀ? ਅੱਕ ਗਿਆ ਸੀ।
ਜੀ ਇਹ ਤਾਂ ਗੱਲ ਤਾਂ
ਪੂਚੀ ਕੁੜੀ ਲੱਗਣ ਦੀ ਸੀ ਸੇਮ।
ਉਹ ਜੀ ਪਰਾਂ ਤੇ ਉਹ ਮੜੀ ਜੀ।
ਉਹ ਡਰੈਸਾਂ ਜੀਆਂ ਗਈਆਂ ਨਹੀਂ ਹੈਗੀਆਂ ਕੋਰੀਅਰ ਜੇ।
ਉਹਨਾਂ ਉਹ ਕਰਨਾ ਸੂਟ, ਉਹਨਾਂ ਦੀ ਮੰਮੀ ਦੇ ਦੋ ਬਣ ਗਏ ਸੂਟ, ਕੁੜਤੇ ਰਹਿ ਗਏ ਹੁਣ।
ਅੱਛਾ, ਤੇ ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀਏ ਸਾਰੇ ਜਣੇ। ਭਾਜੀ ਮਿਲਣਾ ਤਾਂ ਫਤਿਹ ਨੂੰ ਠਾਣ ਚਲਾ ਗਿਆ ਹਨਾ। ਹਾਏ ਹਾਏ, ਭਾਜੀ ਫਤਿਹ ਨਾਲ ਬਹੁਤ ਪੰਗੇ ਲੈਂਦੇ। ਹੁਣ ਉਹਨੇ ਆ ਕੇ ਚੈਨ ਨਾਲ ਬਹਿਣਾ ਥੋੜੀ ਹੈ ਕਿਤੇ ਵੀ ਉਹ ਚੈਨ ਨਾਲ ਆ ਕੇ ਟਿਕ ਜਾਊਗਾ।
ਆ ਸਬਜ਼ੀ ਪਈ ਤੇ ਮੈਂ ਮਟਰਾਂ ਵਾਲੇ ਚੌਲ ਬਣਾ ਲੈਂਦਾ ਥੋੜੇ ਜਿਹੇ ਰਾਤ ਨੂੰ, ਤੇ ਸਵੇਰ ਵਾਸਤੇ ਨਿਆਣਾ ਟਿਫਨ।
ਅੱਛਾ, ਰਾਤ ਦਾ ਮੈਨਿਊ ਸੁਣ ਲਓ। ਮਟਰ ਹੈਗੇ ਨੇ?
ਹੂੰ
ਕਿਹੜੇ ਦੂਜੇ ਹਰੇ ਕਿ ਉਹ ਹਰੇ ਕਹਿ ਰਹੀ ਆ?
ਫਰੋਜ਼ਨ ਮਟਰ ਜਿਹੜੇ
ਅੱਛਾ, ਫਰੋਜ਼ਨ ਪਏ ਨੇ ਮਟਰ। ਤੇ ਤੂੰ ਜਾਣਾ ਸੁਣਾ ਮੁਝੇ? ਚੱਲ ਫਿਰ ਤਾਂ ਠੀਕ ਹੈ। ਤੇ ਆਹ ਦੇਖੋ ਜੀ, ਸਾਰੇ ਕਮਰਿਆਂ 'ਚ ਫੇਰ ਸਾਡੇ ਕੋਰੀਅਰਸ ਦੇ ਕੱਪੜੇ ਫੈਲ ਚੁੱਕੇ ਨੇ। ਕੋਰੀਅਰ ਤੇ ਇੱਕ ਤੂੰ ਕੱਲ ਛੱਡ ਗਈ ਸੀਗੀ ਬੈੱਡ ਤੇ ਕੋਰੀਅਰ ਪੈਕ ਕੀਤੇ ਹੋਏ, ਲੈ ਕੇ ਨਹੀਂ ਜਾਣੇ?
ਉਹਨੇ ਇੱਕ ਨੂੰ ਸਰਕਾਰੀ ਵਾਲਾ ਹੁਣ ਡੱਬੀ ਤਾਂ ਉੱਥੇ ਹੀ ਰਹਿ ਗਈ ਦਾਦੀ ਰੂਮ 'ਚ, ਮੈਂ ਚੱਕ ਲਿਆ।
ਅੱਛਾ ਅੱਛਾ, ਟਿਫਨ ਨਾਲ ਦੀ ਨਾਲ ਖੋਲ ਕੇ ਖਾ ਲਿਆ ਹੈ।
ਤੇ ਹੁਣ ਕੀ ਹੁੰਦਾ
ਕਿੱਡਾ ਮੰਮਾ ਦਾ ਲਾਡਲਾ ਬਣਿਆ। ਨਹੀਂ ਅਮਨ ਮੰਮਾ ਤੈਨੂੰ ਬਚਾ ਲੇਗੀ ਹੁਣ?
ਬਚਾ ਲੇਗੀ ਕਿਆ? ਕਿਹੜਾ ਜੰਮਿਆ ਮਾਈ ਦਾ ਲਾਲ ਜਿਹੜਾ ਮੇਰੇ ਫਤਿਹ ਨੂੰ ਹੱਥ ਲਾ ਜੂਗਾ ਆ ਕੇ ਨਾ, ਹਨਾ ਫਤਿਹ?
ਕੋਈ ਗੱਲ ਨਹੀਂ, ਹੁਣ ਅਮਨ ਮੰਮਾ ਤੇ ਕਮਰੇ 'ਚ ਹੀ ਰਹੀਂ, ਠੀਕ ਹੈ?
ਕੋਈ ਗੱਲ ਨਹੀਂ ਕਹਿ ਫਤਿਹ, ਐਡੀ ਕਿੱਡੀ ਗੱਲ ਹੈ ਫਤਿਹ।
ਮੇਰੇ ਕਮਰੇ 'ਚ ਨਾ ਆਈ ਹੁਣ ਤੂੰ। ਅਮਨ ਮੰਮਾ ਨੇ ਤੇਰੀ ਛੁੱਟੀ ਕਰਾਈ ਆ, ਅਮਨ ਮੰਮਾ ਤੇਰੇ।
ਫਤਿਹ ਲੈ ਮੂੰਹ ਮਿੱਠਾ ਕਰ ਲੈ ਸਕੂਲ ਨਾ ਜਾਣ ਦੀ ਖੁਸ਼ੀ 'ਚ।
ਹੂੰ
ਆ ਜਾ, ਆ ਜਾ।
ਅਮਨ ਤੇਰਾ ਬਹੁਤ ਵੱਡਾ ਹੱਥ ਜਵਾਕਾਂ ਨੂੰ ਵਿਗਾੜਨ 'ਚ।
ਕੋਈ ਗੱਲ ਨੀ ਫਤਿਹ, ਸਕੂਲ ਸਕਾਲ ਇੱਥੇ ਰਹਿ ਜਾਣੇ ਪੁੱਤ। ਜਿਨ੍ਹਾਂ ਨੇ ਅਫਸਰ ਬਣਨਾ ਹੁੰਦਾ ਉਹ ਪੜ੍ਹਾਈਆਂ ਨਹੀਂ ਵੇਂਦੇ ਹੁੰਦੇ, ਉਹ ਪਰਸਨੈਲਿਟੀ ਵੇਂਦੇ ਹੁੰਦੇ ਆ।
ਅੱਛਾ, ਉਹ ਕਿੱਦਾਂ ਬਣਦੇ ਹੁੰਦੇ ਅਫਸਰ?
ਉਹ ਅਫਸਰ ਕਹਿੰਦੇ ਨੇ ਪਰਸਨੈਲਿਟੀ, ਬੰਦੇ ਦੀ ਪਰਸਨੈਲਿਟੀ ਹੋਣੀ ਚਾਹੀਦੀ, ਬੰਦੇ ਨੂੰ ਬੋਲਣ ਦਾ ਤਰੀਕਾ ਹੋਣਾ ਚਾਹੀਦਾ, ਠੀਕ ਹੈ?
ਅੱਛਾ, ਵਾਹ ਤੇਰੇ।
ਨੰਬਰਾਂ ਦੀ ਕੀ, ਨੰਬਰ ਤੇ ਆਪਾਂ ਲੈ ਲਾਂਗੇ ਚੰਡੀਗੜ੍ਹ ਜਾ ਕੇ ਖੜ ਕੇ ਉਹਦੇ ਕੀ ਕਹਿੰਦੇ ਨੇ ਐਜੂਕੇਸ਼ਨ ਮਾਸਟਰ ਕਿਹੜਾ ਹੁੰਦਾ ਉਹ, ਉਹਦੇ ਉਹਦੇ ਸਰਾਣੇ ਖੜ ਕੇ ਕਹਿਣਾ ਲਾ ਨੰਬਰ ਇੱਥੇ ਸਾਡੇ ਫਤਿਹ ਸਿੰਘ ਦੇ।
ਹਾਂ, ਹੁਣ ਦੱਸ ਹੁਣ ਕਿਹੜਾ ਹੁੰਦਾ? ਵਾਹ, ਸ਼ਾਬਾਸ਼ ਸ਼ਾਬਾਸ਼, ਬਹੁਤ ਅੱਛੇ, ਬਹੁਤ ਅੱਛੇ।
ਫਤਿਹ ਨੇ ਬਣਨਾ ਪੁਰਤਗਾਲ ਦਾ ਪ੍ਰੈਜ਼ੀਡੈਂਟ, ਉੱਥੇ ਕਿਹੜਾ ਉਹਨਾਂ ਨੇ ਫੁੱਲ ਫਤਿਹ ਦਾ ਉਹ ਸਰਟੀਫਿਕੇਟ ਵੇਖਣਾ ਪੰਜਾਬ ਵਾਲਾ, ਉਹਦੇ ਪੁਰਤਗਾਲ ਵਾਲਾ ਚੱਲਣਾ ਫਤਿਹ, ਹਨਾ ਫਤਿਹ?
ਸਾਹਮਣੇ ਆ ਹੁਣ, ਮੇਰੇ ਪਿੱਛੇ ਕਤਲ ਕਹਿੰਦਾ ਮੈਂ ਤਾਂ ਨਹੀਂ ਬੁਲਾਣਾ ਹੈਗਾ।
ਡਰਨ ਦੀ ਨੀ ਲੋੜ ਫਤਿਹ, ਇਹ ਜੇ ਲੀਲੀਆ ਸ਼ੀਲੀਆ ਤਾਂ ਨੀ ਡਰਨ ਦੀ ਲੋੜ ਹੈ
ਅੱਜ ਤੋਂ ਬਾਅਦ ਉੱਥੋਂ ਆਪਣਾ ਮਟੀਰੀਅਲ ਚੱਕ ਉੱਥੋਂ ਸਾਰਾ ਤੇ ਉਰੇ ਇੱਧਰ ਸ਼ਿਫਟ ਕਰ ਲੈ ਵਾਲੇ ਕਮਰੇ 'ਚ।
ਫਤਿਹ, ਇਹ ਜੇ ਲੀਲੀਆ ਪੀਲੀਆ ਤਾਂ ਲੜਨ ਦੀ ਡਰਨ ਦੀ ਲੋੜ ਨਹੀਂ,
ਕੋਈ ਗੱਲ ਨਹੀਂ ਕਿ ਮੇਰੀ ਮੰਮਾ ਉਰੇ ਹੈਗਾ, ਮੈਂ ਆਪਣੀ ਮੰਮਾ ਨਾਲ ਸੌਂਗਾ ਇੱਥੇ।
ਹਾਂ, ਆਪਣੀ ਮੰਮਾ ਨਾਲ ਇੱਥੇ ਰਾਤੀ ਕਹਿ ਰਹੇ ਨਾ ਮੰਜਾ ਲਾਉਣਾ, ਇੱਥੇ ਆਪਣਾ ਮੰਜਾ ਲਾਓ।
ਘਬਰਾਉਣ ਦੀ ਲੋੜ ਨਹੀਂ ਫਤਿਹ। ਹੁਣ ਤੇਰੀ ਮੰਮੀ ਨੇ ਧੱਕੇ ਨਾਲ ਬਾਰਾਂ ਕੀਤੀਆਂ ਨਕਲ ਮਾਰ ਮਾਰ ਕੇ। ਲੈ ਤੇਰੀ ਮੰਮੀ ਕਿਤੇ ਫੇਮਸ ਹੋਈ ਪਈ ਕਿਤੇ ਇੰਨੀ ਦੁਨੀਆ 'ਚ ਹੈ, ਕਿਤੇ ਪੜ੍ਹਾਈ ਦੀ ਲੋੜ ਹੈ ਕਿਤੇ ਤੇ ਹੈ?
ਜਾ ਫਤਿਹ।
ਸਾਨੂੰ ਅੰਗਰੇਜ਼ੀ ਨਹੀਂ ਆਉਂਦੀ, ਸਾਨੂੰ ਬਾਹਰ ਵਾਲੀਆਂ ਭੈਣਾਂ ਨੇ ਅੰਗਰੇਜ਼ੀ ਸਿਖਾਤੀ। ਪਹਿਲਾਂ ਮੈਨੂੰ ਪਤਾ ਨਹੀਂ ਕਿ ਬੌਦਰ ਕੀ ਕਰਨਾ, ਪਤਾ ਨਹੀਂ ਕੀ ਹੁੰਦਾ ਹਨਾ, ਵਰੀ ਦਾ ਕੀ ਮਤਲਬ ਹੁੰਦਾ।
ਅੱਛਾ ਅੱਛਾ ਅੱਛਾ
ਹੁਣ ਆਪਾਂ ਨੂੰ ਸਭ ਪਤਾ ਲੱਗ ਗਿਆ ਕਿ ਬੌਦਰ ਕੀ ਹੁੰਦਾ, ਵਰੀ ਕੀ ਹੁੰਦਾ ਹੈ, thank ਯੂ ਕੀ ਹੁੰਦਾ, ਲਵ you ਕੀ ਹੁੰਦਾ।
ਅੱਛਾ, ਕੀ ਤੈਨੂੰ ਲਾ ਵੀ ਨਹੀਂ ਪਤਾ? ਵਾਹ ਤੇਰੇ ਕੁੜੀਏ।
ਲਵ you ਤਾਂ ਮਾੜਾ ਮੋਟਾ ਪਤਾ ਸੀ ਸਾਨੂੰ, ਕਹਿੰਦਾ ਵੀ ਲਵ you ਉਹੀ ਹੁੰਦਾ ਜਿਹੜਾ ਵੀ ਬੁਆਏਫ੍ਰੈਂਡ ਤੇ ਗਰਲਫ੍ਰੈਂਡ ਹੀ ਲਵ you ਕਰ ਸਕਦੇ, ਹੋਰ ਲਵ you ਨਹੀਂ ਹੁੰਦਾ।
ਅੱਛਾ,
ਉਹ ਤੁਹਾਨੂੰ ਬਾਅਦ 'ਚ ਪਤਾ ਕਿ ਲਵ you ਆਪਾਂ ਹਰੇਕ ਨੂੰ ਕਹਿ ਸਕਦੇ ਆ, ਆਪਣੇ ਮੰਮੀ ਡੈਡੀ ਨੂੰ ਲਵ you ਕਹਿ ਸਕਦੇ ਆ, ਆਪਣੇ ਫਰੈਂਡਸ ਨੂੰ ਵੀ ਲਵ you ਕਹਿ ਸਕਦੇ ਆ ਨਾ ਫਤਿਹ, ਹਨਾ?
ਫਿਰ ਇਹੀ ਤਾਂ ਫਰਕ ਹੁੰਦਾ ਅਨਪੜ੍ਹ ਤੇ ਪੜ੍ਹੇ ਲਿਖੇ 'ਚ।
ਉਹੀ ਤਾਂ ਇਹ ਤਾਂ ਕਹਿੰਦੀ ਆ ਵੀ ਇਹ ਪੜ੍ਹੇ ਲਿਖੇ ਲੋਕਾਂ ਨਾਲ ਬਹਿ ਕੇ ਪੁੱਤ ਬੰਦਾ ਪੜ੍ਹੇ ਲਿਖੇ ਬਣ ਜਾਂਦਾ। ਜ਼ਰੂਰੀ ਨਹੀਂ ਕਿ ਬੰਦੇ ਨੇ ਕਲਾਸਾਂ ਹੀ ਕਰਨੀਆਂ ਤੇ ਫੇਰ ਹੀ ਬੰਦਾ ਪੜ੍ਹਿਆ ਲਿਖਿਆ ਬਣਦਾ ਹੈ।
ਤੇ ਬਸ ਫਿਰ ਅਸੀਂ ਜ਼ਰੂਰੀ ਲੱਖ ਰੁਪਈਆ ਸਕੂਲ 'ਚ ਫੀਸ ਭਰਨੀ ਆ? ਬੇਟੇ, ਘਰੇ ਰਹੋ, ਸਿਰਫ ਪੜ੍ਹੇ ਲਿਖੇ ਲੋਕਾਂ 'ਚ ਬੈਠੋ, ਠੀਕ ਹੈ?
ਨਹੀਂ, ਉਹਦੇ
ਸਰਟੀਫਿਕੇਟ ਜਾਲੀ, ਸਰਟੀਫਿਕੇਟ ਜਾਲੀ ਬਣਵਾ ਲਾਂਗੇ ਆਪਾਂ, ਠੀਕ ਹੈ?
ਮੇਰੇ ਨਾਲ ਬੈਠਾ ਕਰੋ ਬਸ। ਉਹ ਪੰਜਾਬ ਵਿੱਚ ਵੈਸੇ ਜਾਲੀ ਕੰਮ ਚੱਲਦੇ ਨੇ।
ਹਾਂ, ਠੀਕ ਹੈ। ਪੜ੍ਹੇ ਲਿਖੇ ਲੋਕਾਂ 'ਚ ਬੈਠੋ ਤੇ ਤਾਲੀਮ ਹਾਸਲ ਕਰੋ।
ਨਹੀਂ, ਬਿਸਕੁਟ ਕਿਹੜਾ ਬੇਵਕੂਫ ਚਮਚਾ ਨਾਲ ਖਾਂਦਾ ਹੁੰਦਾ?
ਬਿਸਕੁਟ ਕਿੰਨੇ?
ਭਾਜੀ ਤੇ ਕੈਮਰਾ ਨਹੀਂ ਲਾ ਰਹੀ, ਭਾਈ ਨੂੰ ਗੱਲ ਹੀ ਨਹੀਂ ਆਈ ਅੱਗੋਂ। ਜਾ ਭਾਜੀ,
ਇਹ ਤਾਂ ਜੱਟਾਂ ਦਾ ਕਾਮਨ ਫਰੇਜ਼ ਹੈ ਤੇ ਇਹ ਕਿਹੜੀ ਗੱਲ ਹੈ? ਦੇਖੋ ਹੁਣ ਅੰਗਰੇਜ਼ੀ ਆਉਂਦੀ ਨਾ ਮੈਨੂੰ, ਮੱਲੋ ਮੱਲੀ ਮੇਰੇ ਮੂੰਹ 'ਚ ਅੰਗਰੇਜ਼ੀ ਨਿਕਲਦੀ ਹੁਣ। ਹੈ
ਉਰੇ ਆ ਪੁੱਤ, ਐ ਨਾ ਕਰਿਆ ਕਰ, ਉਰੇ ਆ।
ਜਾ ਫਤਿਹ,
ਫਤਿਹ, ਐ ਘਬਰਾਉਣ ਦੀ ਲੋੜ ਨਹੀਂ, ਨਹੀਂ ਗਏ ਤਾਂ ਨਹੀਂ ਗਏ ਸਕੂਲ ਵਿੱਚ, ਕਿੱਡੀ ਗੱਲ ਹੈ ਯਾਰ, ਗੱਲ ਹੋ ਗਈ ਕੋਈ? ਅਸੀਂ ਤਾਂ ਹਫਤਾ ਹਫਤਾ ਨਹੀਂ ਜਾਂਦੇ, ਤੂੰ ਤੇ ਇੱਕ ਦਿਨ ਹੀ ਨਹੀਂ ਗਿਆ ਹੈਗਾ। ਐ ਨਹੀਂ ਘਬਰਾਈਦਾ ਹੁੰਦਾ, ਆ ਜਾ। ਹਜੇ ਕੱਲ ਵੀ ਛੁੱਟੀ ਕਰਾਉਣੀ ਮੈਂ ਤੈਨੂੰ, ਹਜੇ ਕੱਲ ਵੀ ਛੁੱਟੀ,
ਜਾ ਹੁਣ ਫਤਿਹ। ਮੰਮਾ ਦਾ ਕੁਛ ਨਹੀਂ ਆਣਾ ਪੁੱਤ, ਇਹਦਾ ਕੁਛ ਨਹੀਂ ਆਣਾ ਹੈਗਾ, ਮੰਮਾ ਦਾ ਕੁਛ ਨਹੀਂ ਆਣਾ ਹੈਗਾ, ਠੀਕ ਹੈ?
ਕੱਲ ਵੀ ਛੁੱਟੀ, ਪਰਸੋਂ ਵੀ ਛੁੱਟੀ। ਹੁਣ ਸਿੱਧਾ ਆਪਾਂ ਸਿੱਧਾ ਮੰਡੇ ਸਕੂਲ ਜਾਵਾਂਗੇ ਆਪਾਂ, ਹੁਣ ਗੱਲ ਖਤਮ।
ਕਿਉਂ ਜਾਵਾਂਗੇ ਸਿੱਧਾ ਮੰਡੇ? ਮੰਡੇ ਛੁੱਟੀ ਹੈ।
ਬਸ ਸਾਡੀ ਮਰਜ਼ੀ,
ਮੰਡੇ ਨੂੰ ਛੁੱਟੀ।
ਮੰਡੇ ਛੁੱਟੀ,
ਹਾਂ
ਹੂੰ।
ਫਿਰ ਮੰਡੇ ਬਣਾ ਲਓ ਪ੍ਰੋਗਰਾਮ ਕਿਤੇ ਜਾਣ ਦਾ ਸੰਡੇ ਦਾ।
ਭਾਜੀ, ਤੁਸੀਂ ਅੱਜ ਸੰਗਰੂਰ ਜਾਏ, ਮੈਂ ਤਾਂ ਰਹਿ ਗਈ। ਕਿਉਂ ਤੁਸੀਂ ਮੇਰੇ ਭੋਗ ਤੋਂ ਪਿੱਛੋਂ ਪਛਤਾਓਗੇ ਬਹਿ ਕੇ?
ਪਛਤਾਉਣਾ
ਦੇ ਕਿੱਡੀ ਚਵਲ ਅਮਨ, ਤੂੰ ਬਹੁਤ ਖਰਾਬ ਹੈ ਤੂੰ।
ਪਛਤਾਉਣਾ ਪਛਤਾਉਣਾ ਕਾਹਦਾ ਹੈ? ਉਹਨਾਂ ਕਹਿਣਾ ਨੇ ਡੁੱਲੇ ਬੇਰਾਂ ਦਾ ਕੀ ਕਹਿੰਦੇ ਨੇ, ਜਬ ਚਿੜੀਆ ਚੁੱਗੀ ਖੇਤ ਹੈ ਨਾ।
ਹਾਂ, ਫਿਰ ਜੋ ਕਹੋਗੇ ਕਿ ਵਿਚਾਰੀ ਬੜੀ ਚੰਗੀ ਸੀ ਤੇ ਵਿਚਾਰੀ ਬੜੀ ਵਿਚਾਰੀ ਕਹਿੰਦੀ ਰਹੀ ਡਾਕਟਰ ਕੋਲ ਲੈ ਕੇ ਜਾਣਾ, ਮੈਨੂੰ ਕੋਈ ਲੈ ਕੇ ਨਹੀਂ ਗਿਆ, ਮਰ ਗਈ ਵਿਚਾਰੀ।
ਹਾਂ, ਉਹੀ ਤਾਂ ਗੱਲ ਹੈ। ਨਹੀਂ ਕਹਿਣਾ ਲਿਖੀ ਉਹਦੀ ਇੰਨੀ ਕੀ, ਬਸ ਹੁਣ ਕੀ ਕਰ ਸਕਦੇ ਆ।
ਹਾਂ, ਮੈਂ ਇਹੀ ਕਹਿੰਦਾ ਹੁੰਦਾ।
ਰੱਬ ਦੇ ਲੱਗੇ।
ਹੋਰ ਹਾਂ ਫਤਿਹ।
ਨਹੀਂ, ਮੈਨੂੰ ਤਾਂ ਧੱਕੇ ਮਾਰ ਕੇ ਕੁਛ।